ਕੌਣ ਹੈ? ਤੂੰ?
ਹਾਂ, ਮੈਂ। ਤੇ ਅੰਦਰ ਆਉਣ ਵਾਸਤੇ ਨਹੀਂ ਕਹੇਂਗੀ?
ਤੂੰ ਇੱਥੇ ਕੀ ਲੈਣ ਆਇਆ? ਕਿਉਂ, ਨਵੀਂ ਰੰਨ ਨੇ ਝੱਲਿਆ ਨਹੀਂ?
ਉਹ ਸਾਰੀ ਰਾਮ ਕਹਾਣੀ ਦੱਸ ਦੂੰਗਾ, ਅੰਦਰ ਤਾਂ ਆ ਜਾ ਇੱਕ ਵਾਰ, ਆ ਜਾ। ਉਹ ਗੁੱਸੇ ਨਾ ਹੋ, ਆ ਜਾ, ਆ ਜਾ, ਗੁੱਸੇ ਨਹੀਂ ਹੋਈਦਾ। ਲੈ ਸ਼ਿੰਦਰ ਕੁਰੇ, ਨਾਲੇ ਪੁੱਤ ਹਨਾ, ਸੋਡਾ ਜਿਹੜਾ ਮੋਟਾ ਮੋਟਾ ਸਮਾਨ ਸੀ ਭਾਈ, ਉਹ ਸਾਰਾ ਰਖਾਤਾ। ਜਿਹੜਾ ਛੋਟਾ ਮੋਟਾ ਸਮਾਨ ਆ ਪੁੱਤ, ਤੁਸੀਂ ਉਹ ਆਪਦਾ ਆਪ ਸਾਂਭ ਸੰਭਾਲ ਕਰ ਲਿਓ ਹਨਾ।
ਭਰਾ ਜੀ, ਸੱਚੀ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਮੈਂ ਤੁਹਾਡਾ ਧੰਨਵਾਦ ਕਿਵੇਂ ਕਰਾਂ। ਰੱਬ ਨੇ ਤਾਂ ਸਾਡੇ ਤੇ ਇੰਨੀ ਵਿਪਤਾ ਪਾਤੀ, ਤੁਸੀਂ ਫੇਰ ਵੀ ਸਾਨੂੰ ਰਹਿਣ ਨੂੰ ਛੱਤ ਦਿੱਤੀ ਹੈ।
ਕਿਹੋ ਜਿਹੀਆਂ ਗੱਲਾਂ ਕਰਦੀਆਂ ਸ਼ਿੰਦਰ ਕੌਰੇ? ਘਰ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਨਾ, ਇੱਜ਼ਤ ਵੱਲ ਧਿਆਨ ਦੇਣਾ ਵੱਡ ਵਡੇਰਿਆਂ ਦੀ ਹੱਕ ਬਣਦਾ ਨਾ। ਜੇ ਬਹਾਲ ਸੂ ਚਲਿਆ ਗਿਆ ਤਾਂ ਮੈਂ ਤਾਂ ਜਿਉਣਾ ਨਾ ਹਜੇ, ਮੈਂ ਤਾਂ ਫਰਜ਼ ਪੂਰੇ ਕਰ ਸਕਦਾ ਆਪਦੇ।
ਚਲੋ ਤਾਇਆ ਜੀ, ਇਹ ਗੱਲ ਤਾਂ ਤੁਹਾਡੀ ਠੀਕ ਆ ਵੀ ਸਾਡੀ ਰਾਖੀ ਤੁਸੀਂ ਨਹੀਂ ਕਰੋਗੇ ਤਾਂ ਹੋਰ ਕਰੂਗਾ ਵੀ ਕੌਣ, ਕਿਉਂਕਿ ਤੁਸੀਂ ਸਾਡੇ ਆਪਣੇ ਹੋ। ਪਰ ਆਪਣੇ ਸਾਰਿਆਂ ਦੇ ਦਿਮਾਗ 'ਚ ਇੱਕ ਗੱਲ ਤਾਂ ਆਈ ਹੋਈ ਨਹੀਂ ਵੀ ਜਿਹਨੇ ਆਪਾਂ ਨੂੰ ਧਮਕੀ ਦੇ ਕੇ ਘਰ ਤਾਂ ਖਾਲੀ ਕਰਵਾ ਲਿਆ ਭਾਈ ਨੇ, ਆਪਾਂ ਉਹਨੂੰ ਇਹ ਗੱਲ ਤਾਂ ਪੁੱਛੀ ਨਹੀਂ ਵੀ ਜੇ ਬਾਪੂ ਪੈਸੇ ਲੈ ਕੇ ਆਇਆ ਉਹਦੇ ਕੋਲੋਂ ਤਾਂ ਫਿਰ ਬਾਪੂ ਨੇ ਪੈਸੇ ਲਾਏ ਕਿੱਥੇ ਆ, ਉਹ ਪੈਸੇ ਗਏ ਕਿੱਥੇ ਆ? ਆਪਾਂ ਤਾਂ ਕਿਸੇ ਨੇ ਵੀ ਉਹਨੂੰ ਕੁਝ ਵੀ ਨਹੀਂ ਪੁੱਛਿਆ।
ਉਹ ਪੁੱਤ ਮੇਰਿਆ, ਉਹ ਸੱਚ ਬੋਲਦਾ ਜਾਂ ਝੂਠ ਬੋਲਦਾ, ਉਹ ਤਾਂ ਮੇਰਾ ਮਾਲਕ ਹੀ ਜਾਣਦਾ। ਨਾਲੇ ਉਹਦੀ ਬਹੀ ਬੋਲਦੀ ਆ ਪੁੱਤ, ਬਹਾਲ ਸੂ ਦਾ ਨਾ ਗੁੱਠਾ ਲੱਗਿਆ ਹੋਇਆ। ਉਹਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਬਹਾਲ ਸੂ ਪੈਸੇ ਨਹੀਂ ਲੈ ਕੇ ਆਇਆ? ਨਾਲੇ ਪੁੱਤ, ਜਿਹੜਾ ਲੈ ਕੇ ਆਇਆ ਨਾ, ਉਹ ਤਾਂ ਸਿਵਿਆਂ 'ਚ ਪਿਆ। ਸਿਵੇ ਕਦੇ ਬੋਲੇ ਨੇ? ਜੇ ਬੋਲੇ ਨੇ ਤਾਂ ਮੈਨੂੰ ਦੱਸ। ਹੁਣ ਤਾਂ ਬਾਣੀਆ ਹੀ ਸੱਚਾ ਪੁੱਤ, ਜੋ ਉਹਨੇ ਕਹਿਤਾ ਸੋ ਕਹਿਤਾ।
ਸਹੀ ਗੱਲ ਹੈ ਤੁਹਾਡੀ, ਸਿਵੇ ਤਾਂ ਕਦੇ ਵੀ ਨਹੀਂ ਕਿਸੇ ਦੇ ਬੋਲਦੇ, ਪਰ ਮਗਰਲੇ ਤਾਂ ਜਿਉਂਦੇ ਜੀ ਮਰ ਜਾਂਦੇ ਆ ਨਾ। ਕਹਿ ਕੇ ਤਾਂ ਮੈਨੂੰ ਵੀ ਐਂ ਗਿਆ ਸੀ ਵੀ ਮੈਂ ਖੇਤੋਂ ਸਿੱਧਾ ਗੇੜਾ ਮਾਰ ਕੇ ਪੈਸੇ ਲੈਣ ਜਾਊਂਗਾ, ਪਰ ਉਹਦੀ ਜੇਬ ਚੋਂ ਤਾਂ ਕੁਝ ਵੀ ਨਹੀਂ ਨਿਕਲਿਆ।
ਤੁਸੀਂ ਨਾ ਮਨ ਨਾ ਹਲਕਾ ਕਰੋ ਹਨਾ, ਸਾਰਾ ਕੁਝ ਪਤਾ ਕਰਾਂਗੇ, ਪੁੱਛ ਪੜਤਾਲ ਕਰਾਂਗੇ ਹਨਾ। ਕੀ ਨਹੀਂ ਹੈਗਾ, ਕਾਨੂੰਨ ਹੈਗਾ, ਕਿਤੇ ਨਾ ਕਿਤੇ ਤਾਂ ਆਪਣੀ ਸੁਣੀ ਜਾਊਗੀ। ਤੁਸੀਂ ਮਨ ਨਾ ਹਲਕਾ ਕਰੋ ਪੁੱਤ, ਸਭ ਕੁਝ ਪਤਾ ਕਰ ਲਾਂਗੇ ਆਪਾਂ।
ਭਾਜੀ, ਤੁਹਾਡਾ ਸੱਚੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਇਹੋ ਜਿਹੀ ਹਾਲਤ 'ਚ ਸਹਾਰਾ ਦਿੱਤਾ, ਨਹੀਂ ਤਾਂ ਪਤਾ ਨਹੀਂ ਮੈਂ ਆਪਦੀ ਜਵਾਕੜੀ ਨੂੰ ਲੈ ਕੇ ਕਿੱਥੇ ਸੜਕਾਂ ਤੇ ਰੁਲਣਾ ਸੀ।
ਉਹ ਸ਼ਿੰਦਰ ਕੌਰੇ, ਇਹ ਸਾਡੇ ਘਰ ਦੀ ਇੱਜ਼ਤ ਹੈ ਤੇ ਸਾਡੀ ਇੱਜ਼ਤ ਸੜਕਾਂ ਤੇ ਰੁਲਦੀ ਕਦੇ ਵੀ ਨਹੀਂ ਹੋ ਸਕਦਾ। ਨਾਲੇ ਮੇਰੀ ਇੱਕ ਗੱਲ ਸੁਣ, ਜੇ ਉਹ ਮੇਰਾ ਅਕਾਲ ਪੁਰਖ ਨਾ ਇੱਕ ਰਾਸਤਾ ਬੰਦ ਕਰਦਾ ਤਾਂ ਦੂਜਾ ਖੋਲ ਦਿੰਦਾ। ਇਹ ਕੰਨਾ ਸੂਰੀ ਤਾਂ ਮੈਨੂੰ ਹੋ ਹੀ ਜਾਂਦੀ ਸੀ ਕਿਤੇ ਵੀ ਸੋਡੇ ਨਾ ਘਰ ਦਾ ਕਿਤੇ ਨਾ ਕਿਤੇ ਕੋਈ ਐਦਾਂ ਚੱਲ ਰਿਹਾ, ਪਰ ਦੇਖ ਪ੍ਰਮਾਤਮਾ ਨੇ ਕਿੰਨਾ ਹਨਾ ਉਹ ਕੀਤਾ। ਜੇ ਉਧਰੋਂ ਘਰ ਗਿਆ ਤਾਂ ਆਹ ਘਰ ਦੀਆਂ ਚਾਬੀਆਂ ਮੇਰੇ ਕੋਲੇ ਸੀ, ਉਹ ਮੈਂ ਤੁਹਾਨੂੰ ਦੇਤੀਆਂ। ਜੇ ਕਿਤੇ ਮੈਂ ਇੰਡੀਆ ਨਾ ਆਉਂਦਾ ਤਾਂ ਸ਼ਾਇਦ ਆਹ ਘਰ ਵੀ ਨਾ ਖੁੱਲਦਾ। ਚਲੋ ਇਸ ਬਹਾਨੇ ਘਰ ਤਾਂ ਖੁੱਲਿਆ ਨਾ।
ਤਾਂ ਹੀ ਤਾਂ ਮੈਂ ਕਹਿਣੀ ਆ ਵੀ ਮੈਂ ਕਿਹੜੇ ਸ਼ਬਦਾਂ 'ਚ ਤੁਹਾਡਾ ਧੰਨਵਾਦ ਕਰਾਂ, ਤੁਸੀਂ ਤਾਂ ਸਾਡੇ ਲਈ ਰੱਬ ਬਣ ਕੇ ਬੌੜੇ ਹੋ।
ਉਹ ਸ਼ਿੰਦਰ ਕੌਰੇ, ਮੈਂ ਕੌਣ ਹੁੰਦਾ ਅਹਿਸਾਨ ਕਰਨ ਵਾਲਾ? ਮੈਂ ਤਾਂ ਬਸ ਇੱਕ ਕੁਦਰਤ ਦਾ ਮਤਲਬ ਜਿਹੜਾ ਫਰਮਾਨ ਸੀ ਭਲੇ ਦਾ, ਉਹ ਪੂਰਾ ਕੀਤਾ। ਨਾਲੇ ਤੁਸੀਂ ਆਪਦਾ ਸਮਾਨ ਸਮੂਨ ਦੇਖ ਲਓ ਪੁੱਤ ਅੰਦਰ, ਜੇ ਕੋਈ ਰਹਿੰਦਾ ਉਹ ਘਰ 'ਚ ਹਜੇ ਫਿਰਦੇ ਨੇ ਮੁੰਡੇ ਆਪਣੇ ਹਨਾ, ਆਉਂਦੇ ਹੋ ਚੱਕ ਲਿਆਉਣਗੇ। ਮਾਰ ਲਓ ਨਿਗਾਹ ਇੱਕ ਵਾਰੀ ਘਰੇ।
ਚਲੋ ਕੋਈ ਨਾ ਭਾਜੀ, ਸਮਾਨ ਕੰਨੀ ਤਾਂ ਮੈਂ ਨਿਗਾਹ ਮਾਰਦੀ ਆ, ਦੇਖਦੀ ਆ ਕੀ ਆ ਗਿਆ ਤੇ ਕੀ ਕੁਛ ਰਹਿ ਗਿਆ। ਮਨਪ੍ਰੀਤ ਪੁੱਤ, ਤੂੰ ਚਾਹ ਦੀ ਘੁੱਟ ਬਣਾ।
ਬਣਾ ਦਿੰਦੀ ਆ ਮੰਮੀ।
ਚਾਹ ਪੀਤੇ ਬਿਨਾਂ ਨਹੀਂ ਜਾਣਾ ਜੀ ਤੁਸੀਂ।
ਵਾਹ ਓਏ ਰੱਬਾ, ਤੇਰੇ ਰੰਗ ਵੀ ਨਿਆਰੇ ਨੇ। ਤੇ ਮੈਂ ਇੰਡੀਆ ਤੋਂ ਜਾਣ ਲੱਗੇ ਨਾ ਜਿਹੜਾ ਸੁਪਨਾ ਲਿਆ ਸੀ, ਤੇ ਜਦੋਂ ਮੁੜ ਕੇ ਇਸ ਪਿੰਡ 'ਚ ਪੈਰ ਪਾਇਆ ਨਾ, ਤੇ ਤੂੰ ਮੇਰਾ ਉਹ ਪੂਰਾ ਕਰਤਾ। ਬੱਲੇ।
ਮੰਮੀ ਜੀ, ਮੰਮੀ ਜੀ, ਰੋਟੀ ਖਾ ਲਓ ਆਜੋ।
ਨਾ ਕਿਹੜੇ ਮੂੰਹ ਨਾਲ ਕਹਿੰਨੀ ਆ ਮੈਨੂੰ ਰੋਟੀ ਖਾ ਲੈ? ਮੇਰੇ ਸੰਗ ਚੋਂ ਪਾਣੀ ਨਹੀਂ ਨਿਕਲਦਾ ਥੱਲੇ, ਤਾਂ ਤੂੰ ਕਹਿੰਨੀ ਆ ਵੀ ਰੋਟੀ ਖਾ ਲੈ। ਮੈਂ ਤਾਂ ਹੁਣ ਮੁੰਡੇ ਆਏ ਤੇ ਰੋਟੀ ਖਾਊਂਗੀ, ਮੁੰਡੇ ਆਏ ਤੇ ਪਾਣੀ ਪੀਊਂਗੀ।
ਮੰਮੀ ਜੀ, ਨਾਲੇ ਹੁਣ ਤੁਹਾਡੀ ਗੱਲ ਹੋ ਤਾਂ ਗਈ ਇਹਨਾਂ ਨਾਲ, ਆ ਜਾਣਗੇ 2-4 ਦਿਨ ਤੱਕ। ਡੈਡੀ ਜੀ ਇੰਨੇ ਚਿਰ ਬਾਅਦ ਘਰੇ ਆਏ ਨੇ, ਨਾਲੇ ਆਪਦੀ ਗਲਤੀ ਤਾਂ ਮੰਨੀ ਜਾਂਦੇ ਆ, ਤੇ ਤੁਹਾਨੂੰ ਮਾਫ ਕਰ ਦੇਣਾ ਚਾਹੀਦਾ ਉਹਨਾਂ ਨੂੰ।
ਮਾਫ ਕਰਦਾ? ਕਿਹੜੇ ਮੂੰਹ ਨਾਲ ਇਸ ਬੰਦੇ ਨੂੰ ਮਾਫ ਕਰਾਂ? ਕੋਈ ਚੋਰੀ ਚਕਾਰੀ ਕੀਤੀ ਹੁੰਦੀ ਨਾ, ਮਾਫ ਕਰ ਵੀ ਦਿੰਦੀ। ਨਵੀਂ ਰੰਨ ਰੱਖੀ ਬੈਠਾ ਸੀ, ਦੂਜਾ ਵਿਆਹ ਕਰਵਾ ਕੇ, ਉਹ ਵੀ ਬਾਹਰਲੇ ਦੇਸ਼, ਤੇ ਮੈਂ ਉਹਨੂੰ ਮਾਫ ਕਰਾਂ? ਮੇਰੇ ਮੂਹਰੇ ਨਾ ਨੱਕ ਵੀ ਰਗੜੇ, ਮੈਂ ਤਾਂ ਵੀ ਮਾਫ ਨਾ ਕਰਾਂ। ਇਹਨੂੰ ਮਾਫ ਕਰਦੀ ਮੇਰੀ ਜੁੱਤੀ।
ਮੰਮੀ, ਯਕੀਨ ਤਾਂ ਤੁਹਾਨੂੰ ਕਰਨਾ ਹੀ ਪੈਣਾ ਨਾ ਡੈਡੀ ਜੀ ਤੇ। ਚਲੋ ਜੋ ਹੋ ਗਿਆ ਸੋ ਹੋ ਗਿਆ, ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਇੱਕ ਨਵੀਂ ਸ਼ੁਰੂਆਤ ਕਰੋ। ਜੇ ਤੁਸੀਂ ਨਹੀਂ ਯਕੀਨ ਕਰੋਗੇ ਫਿਰ ਬਾਬਾ ਨੇ ਕਿਵੇਂ ਕਰਨਾ ਯਕੀਨ? ਐ ਕਿਵੇਂ ਚੱਲੂਗਾ?
ਜਿਵੇਂ ਚੱਲਦਾ ਨਾ ਉਵੇਂ ਚੱਲਣ ਦੇ। ਆ ਜ਼ਿਆਦਾ ਪੁੱਠੀਆਂ ਸਿੱਧੀਆਂ ਮੈਨੂੰ ਸਲਾਹਾਂ ਨਾ ਦੇ। ਇਸ ਬੰਦੇ ਨੂੰ ਮਾਫ ਕਰ ਦੇਵਾਂ ਜਿਹਨੇ ਮੇਰੀ ਜਵਾਨੀ ਰੋਲ ਕੇ ਰੱਖਤੀ, ਮੇਰੇ ਪੁੱਤ ਦਾ ਬਚਪਨ ਖਾ ਗਿਆ, ਮੇਰੇ ਪੁੱਤ ਨੂੰ ਰੋਲ ਕੇ ਰੱਖਤਾ। ਹਾਂ, ਤੂੰ ਕਹਿੰਦੀ ਮਾਫ ਕਰ ਦੇ। ਇੱਕ ਗੱਲ ਹੋਰ, ਜਿਵੇਂ ਸਾਡੇ ਵਿੱਚ ਚੱਲਦਾ ਨਾ ਉਵੇਂ ਚੱਲਣ ਦੇ। ਤੂੰ ਜ਼ਿਆਦਾ ਦਖਲਅੰਦਾਜ਼ੀ ਨਾ ਕਰੀ ਸਾਡੀ ਗੱਲ ਵਿੱਚ। ਲੱਗੀ ਸਮਝ ਤੈਨੂੰ? ਜਿੰਨਾ ਕੰਮ ਮੈਂ ਤੈਨੂੰ ਕਹਿੰਨੀ ਆ ਨਾ ਉਨਾ ਕਰਿਆ ਕਰ। ਚੱਲ ਦਫਾ ਹੋ।
ਮੰਮੀ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਆ ਵੀ ਇਨਸਾਨ ਹੈ, ਇਨਸਾਨ ਤੋਂ ਗਲਤੀਆਂ ਹੋ ਹੀ ਜਾਂਦੀਆਂ ਨੇ। ਮਾਫ ਕਰਨਾ ਆਪਣਾ ਫਰਜ਼ ਹੈ। ਕੀ ਪਤਾ ਉਹ ਤੁਹਾਡੇ ਮਾਫ ਕਰਨ ਨਾਲ ਸੁਧਰ ਹੀ ਜਾਣ। ਚਲੋ ਛੱਡੋ, ਤੁਸੀਂ ਕਿਹੜਾ ਮੇਰੀ ਗੱਲ ਮੰਨਣੀ ਆ। ਮੈਂ ਤਾਂ ਐਂ ਕਹਿੰਦੀ ਸੀ ਵੀ ਰੋਟੀ ਖਾ ਲਓ।
ਤੈਨੂੰ ਸੁਣਿਆ ਨਹੀਂ ਮੈਂ ਕੀ ਕਿਹਾ? ਵੇ ਮੈਂ ਰੋਟੀ ਨਹੀਂ ਖਾਣੀ, ਨਹੀਂ ਖਾਣੀ। ਰੋਟੀ ਤਾਂ ਮੇਰੇ ਹਲਕ 'ਚ ਉਦਣ ਹੀ ਥੱਲੇ ਜਾਊਗੀ ਜਿੱਦਣ ਇਹ ਬੰਦਾ ਮਰੂਗਾ। ਕਿੱਥੇ ਉੱਜੜਿਆ ਹੁਣ?
ਚਲ ਐਂ ਕਾਹਤੋਂ ਬੋਲਦੇ ਹੋ ਮੰਮੀ, ਫਿਰ ਵੀ ਤੁਹਾਡਾ ਘਰ ਵਾਲਾ ਹੈਗਾ। ਨਾਲੇ ਉਹ ਤੁਹਾਨੂੰ ਆਵਾਜ਼ ਮਾਰ ਕੇ ਤਾਂ ਗਏ ਸੀ, ਉਹ ਪੁਰਾਣੇ ਘਰ ਗਏ ਆ, ਉੱਥੇ ਸਮਾਨ ਰੱਖਣਗੇ ਚਾਚੀ ਹੋਰਾਂ ਨਾਲ।
ਕੀ ਪੁਰਾਣੇ ਘਰ ਗਿਆ? ਨਾ ਪੁਰਾਣੇ ਘਰ ਦੀ ਚਾਬੀ ਇਹਨੂੰ ਕਿਹਨੇ ਦੇ ਦਿੱਤੀ? ਕਦੋਂ ਉੱਜੜਿਆ ਉਧਰ ਨੂੰ ਇਹ? ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਤੂੰ ਕੋਈ ਗੱਲ ਦੱਸ ਤਾਂ ਦਿਆ ਕਰ ਮੈਨੂੰ।
ਆਹੀ ਬਸ 2-3 ਘੰਟੇ ਹੀ ਹੋਏ ਨੇ ਜੀ ਗਿਆ ਨੂੰ।
ਹਾਏ ਹਾਏ, ਤੇਰਾ ਬੈਜਵੇ ਬੇੜਾ, ਤੂੰ ਨਾ ਕੋ ਕੰਮ ਦੀ ਗੱਲ ਦੱਸੀ। ਊਂ ਤਾਂ ਬਥੇਰਾ ਚਾਪਲੂਸੀ ਕਰਦੀ ਫਿਰਦੀ ਐ, ਰੋਟੀ ਖਾ ਲੈ ਮੰਮੀ, ਚਾਹ ਪੀ ਲੈ ਮੰਮੀ, ਪਾਣੀ ਪੀ ਲੈ ਮੰਮੀ। ਆ ਜਿਹੜੀ ਕੰਮ ਦੀ ਗੱਲ ਆ ਨਾ, ਇਹ ਨਾ ਤੂੰ ਦੱਸੀ। ਮੈਨੂੰ ਨਹੀਂ ਦੱਸਿਆ ਵੇ ਉਧਰ ਨੂੰ ਉੱਜੜਿਆ ਆ। ਕੋਈ ਗੱਲ ਨਹੀਂ, ਆ ਲੈਣ ਦੇ ਮੈਨੂੰ ਇੱਕ ਵਾਰੀ।
ਮੰਮੀ ਮੈਨੂੰ ਕੀ ਪਤਾ ਸੀ ਮੰਮੀ, ਮੈਨੂੰ ਤਾਂ ਐ ਸੀ ਵੀ ਤੁਹਾਨੂੰ ਦੱਸ ਕੇ ਗਏ ਹੋਣੇ, ਆਵਾਜ਼ ਤਾਂ ਮਾਰ ਕੇ ਗਏ ਸੀ।
ਸੱਤਾ ਚੁੱਲ੍ਹਿਆਂ ਦੀ ਸੁਆਹ ਦੱਸ ਕੇ ਗਿਆ। ਕੋਈ ਗੱਲ ਨਹੀਂ, ਇਹਨੂੰ ਤਾਂ ਲੋਟ ਮੈਂ ਕਰਦੀ ਆ, ਇੱਕ ਵਾਰੀ ਘਰ ਆ ਲੈਣ ਦੇ। ਨਾਲੇ ਤੂੰ ਜੇ ਉਹਦੀ ਚਾਪਲੂਸੀ ਜ਼ਿਆਦਾ ਕੀਤੀ ਆ ਨਾ, ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਠੀਕ ਹੈ ਮੰਮੀ।
ਬੰਦੇ ਨੇ ਬਾਹਰ ਵੀ ਦੁਖੀ ਰੱਖਿਆ ਤੇ ਹੁਣ ਇੱਧਰ ਆ ਕੇ ਵੀ ਦੁਖੀ ਰੱਖੂਗਾ ਮੈਨੂੰ। ਕੋਈ ਨਹੀਂ, ਇਹਦਾ ਹੀਲਾ ਵਸੀਲਾ ਕੋ ਕਰਨਾ ਪੈਣਾ।
ਜਸ਼ਨ, ਉਹ ਜਸ਼ਨ, ਜਸ਼ਨ,
ਹਾਂਜੀ।
ਕਿਵੇਂ ਤੂੰ ਇੰਨੀ ਪਰੇਸ਼ਾਨ ਜੀ ਬੈਠੀ ਆ? ਕੀ ਗੱਲ ਹੈਗੀ?
ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ।
ਕੋਈ ਤਾਂ ਗੱਲ ਹੋਊ, ਇੰਨੀ ਪਰੇਸ਼ਾਨ ਪਹਿਲਾਂ ਤਾਂ ਕਦੇ ਦੇਖੀ ਨਹੀਂ ਤੂੰ।
ਤੁਹਾਨੂੰ ਪਤਾ ਭਾਬੀ ਦਾ ਨਾ ਫੋਨ ਆਇਆ ਸੀ।
ਮੈਂ ਤਾਂ ਇਹ ਸੋਚਦੀ ਸੀ ਵੀ ਕੁੜੀਆਂ ਵਿਆਹ ਤੋਂ ਬਾਅਦ ਕਿੰਨੀਆਂ ਬੇਗਾਨੀਆਂ ਹੋ ਜਾਂਦੀਆਂ ਨੇ, ਵੀ ਮਾਂ-ਬਾਪ ਉਹਨਾਂ ਨਾਲ ਕੋਈ ਦੁੱਖ ਸੁੱਖ ਦੀ ਗੱਲ ਨਹੀਂ ਕਰ ਸਕਦੇ।
ਗੱਲ ਕੀ ਹੋਈ ਆ? ਗੱਲ ਤਾਂ ਦੱਸ ਮੈਨੂੰ, ਕਿਉਂ ਪਰੇਸ਼ਾਨ ਐ ਇੰਨੀ ਤੂੰ?
ਜੱਸ, ਤੁਹਾਨੂੰ ਪਤਾ ਹੈ, ਜਦੋਂ ਆਪਣਾ ਵਿਆਹ ਰੱਖਿਆ ਹੋਇਆ ਸੀ ਨਾ, ਤਾਂ ਡੈਡੀ ਦਾ ਸੁਪਨਾ ਸੀ ਵੀ ਮੈਂ ਆਪਦੀ ਧੀ ਦਾ ਵਿਆਹ ਗੱਜ ਵੱਜ ਕੇ ਕਰਾਂ। ਇਸੇ ਚੱਕਰ 'ਚ ਡੈਡੀ ਨੇ ਨਾ ਕਿਸੇ ਤੋਂ 10 ਲੱਖ ਲੈਣ ਦੀ ਗੱਲ ਕੀਤੀ ਸੀ, ਪਰ ਇਹ ਨਹੀਂ ਪਤਾ ਲਏ ਸੀ ਜਾਂ ਨਾ। ਪਰ ਹੁਣ ਉਹ ਆਦਮੀ ਕਹਿੰਦਾ ਵੀ ਸ਼ਰਤ ਮੁਤਾਬਿਕ ਇਹ ਘਰ ਹੁਣ ਮੇਰਾ ਹੋ ਗਿਆ, ਉਹਨੇ ਘਰ ਖੋਹ ਲਿਆ।
ਕਮਾਲ ਦੀ ਗੱਲ ਹੋ ਗਈ ਯਾਰ, ਇੰਨਾ ਕੁਝ ਹੋ ਗਿਆ, ਮੰਮੀ ਤੇ ਮਨਪ੍ਰੀਤ ਨੇ ਆਪਾਂ ਨੂੰ ਦੱਸਣਾ ਜਮੀ ਜ਼ਰੂਰੀ ਨਹੀਂ ਸਮਝਿਆ। ਮੈਂ ਤਾਂ ਇਹ ਸੋਚ ਰਿਹਾ ਵੀ ਦੋਵੇਂ ਜਣੀਆਂ ਨੇ ਕਿਵੇਂ ਹੈਂਡਲ ਕੀਤਾ ਹੋਊ ਸਭ ਕੁਝ, ਉਹਨਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਆ ਰਹੀਆਂ ਹੋਣਗੀਆਂ।
ਹੋਰ ਜੀ, ਮੈਂ ਤਾਂ ਆਪ ਇਹੀ ਸੋਚੀ ਜਾਂਦੀ ਹਾਂ ਜਦੋਂ ਦਾ ਭਾਬੀ ਦਾ ਫੋਨ ਆਇਆ ਵੀ ਵਿਚਾਰੀਆਂ ਤੇ ਪਤਾ ਨਹੀਂ ਕੀ ਬੀਤਦੀ ਹੋਊ, ਕਿਹੜੇ ਹਾਲਾਤ 'ਚ ਹੋਣਗੀਆਂ। ਤੇ ਨਾਲੇ ਆਪਾਂ ਨੂੰ ਕੋਈ ਗੱਲ ਕਿਉਂ ਨਹੀਂ ਦੱਸੀ ਉਹਨਾਂ ਨੇ?
ਉਹ ਚੱਲ ਯਾਰ, ਤੇਰਾ ਤਾਂ ਫਿਰ ਵੀ ਸਮਝ ਆਉਂਦਾ, ਉਹਨਾਂ ਨੇ ਇਹ ਸੋਚਿਆ ਹੋਊਗਾ ਵੀ ਸਾਡੀ ਧੀ ਆ, ਜਿਹਨੂੰ ਦੱਸਾਂਗੇ ਕੁਛ ਨਾ ਕੁਛ ਪਰੇਸ਼ਾਨ ਹੋਊਗੀ। ਪਰ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ, ਉਹ ਇੱਕ ਵਾਰ ਮੇਰੇ ਨਾਲ ਤਾਂ ਗੱਲ ਕਰਦੇ। ਮੈਂ ਕਿੰਨੇ ਵਾਰ ਕਿਹਾ ਉਹਨਾਂ ਨੂੰ, ਜੇ ਕੋਈ ਵੀ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੁਸੀਂ ਸਭ ਤੋਂ ਪਹਿਲਾਂ ਮੈਨੂੰ ਫੋਨ ਕਰੋ, ਮੈਨੂੰ ਵੀ ਨਹੀਂ ਦੱਸਿਆ ਉਹਨਾਂ ਨੇ।
ਹਾਂਜੀ, ਮੈਂ ਤਾਂ ਆਪ ਆਹੀ ਸੋਚੀ ਜਾਂਦੀ ਹਾਂ ਵੀ ਪਤਾ ਨਹੀਂ ਕਿਵੇਂ ਕੱਲੀਆਂ ਨੇ ਹੈਂਡਲ ਕਰਿਆ ਹੋਊਗਾ। ਜੱਸ, ਜੇ ਮੇਰੀ ਗੱਲ ਮੰਨੋ ਤਾਂ ਆਪਾਂ ਜਾ ਕੇ ਨਾ ਆਈਏ ਮੰਮੀ ਹੋਰਾਂ ਕੋਲ।
ਕੋਈ ਗੱਲ ਨਹੀਂ ਜਸ਼ਨ, ਆਪਾਂ ਜਾ ਆਉਂਦੇ ਹਾਂ। ਮੈਨੂੰ ਬਸ ਅੱਧੇ ਘੰਟੇ ਦਾ ਕੰਮ ਆ, ਮੈਂ ਉਹ ਨਿਬੇੜਾਂ, ਇੰਨੇ ਤੂੰ ਕੱਪੜੇ ਕੱਪੜੇ ਚੇਂਜ ਕਰ, ਆਪਾਂ ਜਾ ਆਉਂਦੇ ਹਾਂ ਫਿਰ, ਇਹ ਕਿੱਡੀ ਗੱਲ ਆ।
ਮੈਨੂੰ ਤਾਂ ਭਾਬੀ ਨੇ ਸਾਰਾ ਕੁਝ ਦੱਸਿਆ ਨਹੀਂ, ਬਸ ਇੰਨਾ ਹੀ ਕਿਹਾ ਵੀ ਤਾਇਆ ਜੀ ਨਾ ਸਮਾਨ ਹੋਣਾ ਉਹਨਾਂ ਦੇ ਪੁਰਾਣੇ ਘਰ 'ਚ ਰਖਾ ਰਹੇ ਨੇਗੇ।
ਤਾਇਆ ਜੀ? ਇਹ ਤਾਇਆ ਕੌਣ ਆ ਗਿਆ ਹੁਣ? ਤੇਰਾ ਮਤਲਬ ਬਾਵੇ ਦਾ ਡੈਡੀ?
ਹਾਂਜੀ, ਉਹ ਹੁਣ ਵਾਪਸ ਆ ਗਏ ਤੇ ਉਹੀ ਸਭ ਕੁਝ ਕਰ ਰਹੇ ਨੇ। ਉਹਨਾਂ ਨੇ ਹੀ ਕਿਹਾ ਮੰਮੀ ਹੋਰਾਂ ਨੂੰ ਪੁਰਾਣੇ ਘਰ 'ਚ ਰਹਿਣ ਨੂੰ।
ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਮੈਂ ਕੰਮ ਨਿਬੇੜ ਕੇ ਆਵਾਂ, ਤੂੰ ਤਿਆਰ ਹੋ, ਆਪਾਂ ਚੱਲਦੇ ਆਂ ਫਿਰ। ਪਤਾ ਨਹੀਂ ਕਿਹੜੇ ਤੇ ਕਿਵੇਂ ਹਾਲਾਤਾਂ 'ਚ ਹੋਣਗੀਆਂ ਦੋਵੇਂ ਜਣੀਆਂ।
ਛੇਤੀ ਆ ਜਿਓ, ਮੈਥੋਂ ਹੋਰ ਇੰਤਜ਼ਾਰ ਨਹੀਂ ਹੋਣਾ। ਮੈਂ ਦੇਖਣਾ ਉਹਨਾਂ ਨੂੰ ਵੀ ਉਹ ਕੀ ਹਾਲਾਤਾਂ 'ਚ ਪਈਆਂ।
ਹਾਂ ਹਾਂ, ਕੋਈ ਗੱਲ ਨਹੀਂ, ਮੈਂ ਆ ਰਹੀ ਹਾਂ। ਤੂੰ ਟਾਈਮ ਨਾਲ ਪਹੁੰਚ ਜੀਂ, ਮੈਂ ਵੀ ਟਾਈਮ ਨਾਲ ਆ ਜਾਵਾਂਗੀ। ਹਾਂ, ਠੀਕ ਹੈ। ਮੰਮੀ, ਮੈਂ ਨਾ ਆਪਣੀ ਸਹੇਲੀ ਦੇ ਘਰੇ ਜਾ ਰਹੀ ਹਾਂ ਤੇ ਉਧਰੋਂ ਅਸੀਂ ਰੈਸਟੋਰੈਂਟ ਜਾਵਾਂਗੇ, ਪਾਰਟੀ ਕਰਨੀ ਆ ਅਸੀਂ ਅੱਜ। ਕਿੰਨੇ ਟਾਈਮ ਬਾਅਦ ਤਾਂ ਇਕੱਠੇ ਹੋ ਰਹੇ ਹਾਂ ਅਸੀਂ।
ਨਾ ਉਹ ਤਾਂ ਗੱਲ ਠੀਕ ਹੈ, ਵਗ ਜੀਂ, ਕੋਈ ਗੱਲ ਨਹੀਂ। ਤੂੰ ਐਂ ਕਰ, ਆ ਮੈਂ ਜੱਸ ਨੂੰ ਬਾਜ ਮਾਰਦੀ ਆਂ, ਤੂੰ ਜੱਸ ਨਾਲ ਵਗ ਜਾ।
ਲੈ, ਵੀਰੇ ਨੂੰ ਕਿਉਂ ਤੰਗ ਕਰਦੀ ਆ? ਸਕੂਟੀ ਦੀ ਚਾਬੀ ਹੈਗੀ ਹੈ ਨਾ, ਸਕੂਟੀ ਤੇ ਵਗ ਚੱਲਾਂਗੀ ਮੈਂ।
ਕੀ ਗੱਲ ਆ, ਕਿਵੇਂ ਮੈਨੂੰ ਆਵਾਜ਼ਾਂ ਮਾਰਨ ਦੀ ਗੱਲ ਕਰੀ ਜਾਂਦੇ ਹੋ? ਕਿੱਧਰ ਜਾਣਾ?
ਬੇ ਪੁੱਤ, ਮੈਂ ਤਾਂ ਕਿੱਥੇ ਜਾਣਾਗਾ, ਆ ਬੁਲਬੁਲ ਨੇ ਜਾਣਾਗਾ। ਮੈਂ ਇਹਨੂੰ ਕਿਹਾ ਵੀ ਤੈਨੂੰ ਕੱਲੀ ਨੂੰ ਪਤਾ ਨਹੀਂ ਲੱਗਣਾ, ਤੈਨੂੰ ਕਿਹੜਾ ਰਸਤਾ ਯਾਦ ਆ ਹੁਣ, ਕਿੰਨਾ ਚਿਰ ਤਾਂ ਹੋ ਗਿਆ ਇੱਥੋਂ ਗਈ ਨੂੰ।
ਲੈ ਮੰਮੀ, ਹੱਦ ਕਰੀ ਜਾਂਦੀ ਐ ਤੂੰ ਤਾਂ। ਮੈਂ ਦੱਸ ਕੀ ਨਿੱਕੀ ਜਿਹੀ ਜਵਾਕੜੀ ਆ ਵੀ ਮੈਨੂੰ ਰਾਹਾਂ ਦਾ ਨਹੀਂ ਪਤਾ ਲੱਗਦਾ? ਗੂਗਲ ਮੈਪ ਸਾਰਾ ਕੁਝ ਚੱਲਦਾ ਮੇਰੇ ਫੋਨ 'ਚ, ਚਲਾਉਣਾ ਆਂਦਾ ਮੈਨੂੰ, ਮੈਂ ਆਪਣੇ ਆਪ ਪਤਾ ਕਰ ਲਾਂਗੀ ਕਿੱਥੇ ਜਾਣਾ ਕਿੱਥੇ ਨਹੀਂ।
ਆ ਭਾਈ, ਤੇਰੇ ਗੂਗਲ ਮੈਪ ਦਾ ਮੈਨੂੰ ਨਹੀਂ ਪਤਾਗਾ ਕੀ ਹੁੰਦਾ ਤੇ ਕੀ ਨਹੀਂ ਹੁੰਦਾਗਾ। ਜਦੋਂ ਮੈਂ ਤੈਨੂੰ ਕਹੀ ਨਹੀਂ ਤੂੰ ਮੁੰਡੇ ਨਾਲ ਵਗ ਜਾ, ਫਿਰ ਤੈਨੂੰ ਜਾਣ ਚ ਕੀ ਹਰਜ ਹੈਗਾ?
ਉਹ ਮੰਮੀ, ਤੁਸੀਂ ਇੱਕ ਮਿੰਟ ਚੁੱਪ ਕਰੋ। ਤੂੰ ਬੁਲਬੁਲ ਮੈਨੂੰ ਐ ਦੱਸ, ਤੂੰ ਜਾਣਾ ਕਿੱਥੇ ਆ ਭਲਾ?
ਮੈਂ ਵੀਰੇ ਸੁਨਾਮ ਜਾਣਾ, ਉੱਥੇ ਜਿਹੜਾ ਨਵਾਂ ਰੈਸਟੋਰੈਂਟ ਨਹੀਂ ਖੁੱਲਿਆ?
ਹਾਂ।
ਕੀ ਨਾਮ ਸੀ ਉਹਦਾ ਹੁਣ ਤਾਂ, ਗ੍ਰੈਂਡ B3, ਉੱਥੇ ਜਾਣਾ ਮੈਂ।
ਲੈ ਫਿਰ ਤਾਂ ਬਣ ਗਈ ਗੱਲ। ਮੈਂ ਵੀ ਸੁਨਾਮੇ ਜਾਣਾ ਕਿਸੇ ਬੰਦੇ ਨੂੰ ਮਿਲਣਾ, ਮੈਨੂੰ ਅੱਧੇ ਪੌਣੇ ਘੰਟੇ ਦਾ ਕੰਮ ਆ। ਤੂੰ ਮਿਲ ਲਈ ਆਪਦੀ ਫਰੈਂਡ ਨੂੰ ਉਹਨਾਂ ਟਾਈਮ, ਤੈਨੂੰ ਮੈਂ ਜਾਂਦਾ ਜਾਂਦਾ ਉਤਾਰ ਦੂੰ ਉੱਥੇ।
ਵੀਰੇ, ਮੈਂ ਤਾਂ ਆਪਣੇ ਆਪ ਚੱਲ ਜਾਂਗੀ, ਮੈਂ ਨਹੀਂ ਤੁਹਾਡੇ ਨਾਲ ਜਾਣਾ।
ਵੇ ਆਹੀ ਤਾਂ ਗੱਲ ਇਹਨੂੰ ਮੈਂ ਸਮਝਾਈ ਜਾਨੀ ਆ ਵੀ ਤੂੰ ਮੁੰਡੇ ਨਾਲ ਵਗ ਜਾ, ਕੋਈ ਨਹੀਂ, ਆਉਂਦਾ ਹੋਇਆ ਤੈਨੂੰ ਉਹ ਨਾਲ ਲਿਆਊਗਾ।
ਮੰਮੀ, ਪਤਾ ਕੀ ਗੱਲ ਹੈ, ਮੇਰੀ ਸਾਰੀ ਸਕੂਲ ਵਾਲੀ ਫਰੈਂਡਸ ਵੀ ਆ ਰਹੀਆਂ ਨੇ, ਪਤਾ ਕੀ ਕਹਿਣਗੀਆਂ ਵੀ ਅੱਜ ਵੀ ਤੂੰ ਆਪਦੇ ਭਰਾ ਨਾਲ ਆਉਂਦੀ ਆ, ਮਜ਼ਾਕ ਬਣਾਉਂਦੀਆਂ ਨੇ। ਫਿਰ ਮੈਂ ਤਾਂ ਇਕੱਲੀ ਜਾਊਂਗੀ।
ਨਹੀਂ, ਕੋਈ ਨਹੀਂ ਤੇਰਾ ਮਜ਼ਾਕ ਬਣਾਉਂਦਾਗਾ। ਜਦੋਂ ਮੈਂ ਤੈਨੂੰ ਕਹਿ ਤਾ ਨਾ ਵੀ ਤੂੰ ਮੁੰਡੇ ਨਾਲ ਜਾਣਾ ਤੇ ਜਾਣਾ ਹੀ ਆ ਬਸ।
ਚਲ ਠੀਕ,
ਸੁਣ ਲੈ ਇਹਦੀਆਂ ਗੱਲਾਂ ਮੰਮੀ। ਨਾ ਤੈਨੂੰ ਕੋਈ ਸ਼ੌਂਕ ਪਿਆ ਸਕੂਟਰੀ ਤੇ ਉੱਥੇ ਭਕਾਈ ਕਰਨ ਦਾ ਧੁੱਪ 'ਚ? ਜਦੋਂ ਮੈਂ ਗੱਡੀ ਲੈ ਕੇ ਜਾ ਰਿਹਾ, ਤੂੰ ਗੱਡੀ 'ਚ ਮੇਰੇ ਨਾਲ ਚੱਲ, ਤੈਨੂੰ ਉੱਥੇ ਗੇਟ 'ਚ ਉਤਾਰੂੰਗਾ ਮੈਂ। ਜਦੋਂ ਤੇਰਾ ਕੰਮ ਨਿਬੜ ਗਿਆ, ਤੂੰ ਮੈਨੂੰ ਫੋਨ ਕਰੀ, ਉੱਥੇ ਤੈਨੂੰ ਬਿਠਾ ਲੂੰ ਮੈਂ।
ਚਲੋ ਠੀਕ ਹੈ, ਹੁਣ ਤੁਹਾਡੀ ਉਹ ਗੱਲ ਮੰਨਣੀ ਪੈਣੀ ਹੈ ਮੈਨੂੰ, ਹੋਰ ਕੀ।
ਆਹ ਬਣ ਗਈ ਗੱਲ ਹੁਣ। ਹੁਣ ਵਧੀਆ ਲੱਗਿਆ ਨਾ, ਹੁਣ ਦੋਨੇ ਭੈਣ ਭਰਾ ਜਾਓਗੇ ਉੱਥੇ, ਐਵੇਂ ਧੁੱਪੇ ਮੱਚਦੀ ਤੁਰੀ ਜਾਂਦੀ।
ਚੱਲ ਉਹੀ ਤਾਂ ਗੱਲ ਆ, ਮੋਟੇ ਦਿਮਾਗ ਦੀ ਐ।
ਚੰਗਾ, ਮੋਟੇ ਦਿਮਾਗ ਦੀ। ਚਲ ਠੀਕ ਹੈ ਮੰਮੀ।
ਚੱਲ ਆ ਜਾ ਹੁਣ।
ਚੰਗਾ।